ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਆ ਕਾਕਾ ਜੀ ਸੋਲਰ Ganesh Tubewell Store Mandi Dabwali ਤੋਂ। ਅੱਜ ਆਪਾਂ ਪਹੁੰਚੇ ਸੀ ਜੀ ਪਿੰਡ ਕਿੱਲਿਆਂਵਾਲੀ, ਆਪਣੇ ਕਿਸਾਨ ਭਰਾ ਗੁਰਦਾਸ ਜੀ ਦੇ 5 HP ਦਾ ਕਨੈਕਸ਼ਨ, ਜੋ ਕਿ ਆਪਾਂ 3 HP ਤੋਂ 5 HP ਦਾ ਕਨੈਕਸ਼ਨ ਕੀਤਾ ਹੋਇਆ ਹੈਗਾ। ਅੱਜ ਦੇਖਣਾ ਸੀ, ਆਪਾਂ ਨੂੰ ਬੁਲਾਇਆ ਸੀ ਉਹਨਾਂ ਨੇ, ਕਹਿੰਦੇ ਜੀ ਇੱਕ ਵਾਰ ਸਾਡੇ ਖੇਤ ਵੀ ਆਓ, ਸਾਡੇ ਖੇਤ ਦੀ ਵੀ ਚੱਲਦੀ ਹੋਈ ਮੋਟਰ ਦੀ ਪਰਫਾਰਮੈਂਸ ਜੋ ਤੁਸੀਂ ਦਿੱਤਾ, ਵਧੀਆ ਪਾਣੀ ਬਣ ਰਿਹਾ ਹੈਗਾ, ਤਾਂ ਉਹਦੀ ਵੀਡੀਓ ਬਣਾਓ, ਤਾਂ ਜਿਹਦੇ ਨਾਲ ਵੀ ਹੋਰ ਵੀ ਆਪਣੇ ਕਿਸਾਨ ਭਰਾ ਜਾਗਰੂਕ ਹੋਣ। ਅੱਜ ਆਪਾਂ ਤੁਹਾਨੂੰ ਮਿਲਾਉਣੇ ਹੈਗੇ ਆਪਣੇ ਕਿਸਾਨ ਭਰਾ ਖੁਦ ਆਪਣੇ ਜ਼ਬਾਨੀ ਦੱਸਣਗੇ ਜੀ ਵੀ ਉਹਨਾਂ ਨੂੰ ਆਪਣਾ ਪਹਿਲਾਂ ਦੇਖੋ ਜੀ 3 HP ਦੇ ਕਨੈਕਸ਼ਨ ਕੀਤਾ ਹੋਇਆ ਸੀ, ਉਹਨਾਂ ਨੂੰ ਬਹੁਤ ਸੋਹਣਾ ਕੰਮ ਲੱਗਾ। ਅੱਜ ਉਹਨਾਂ ਨੂੰ ਜ਼ਰੂਰਤ ਜ਼ਿਆਦਾ ਦੀ ਪੜੀ ਤਾਂ ਉਹਨਾਂ ਨੇ ਆਪਣੇ ਤੋਂ 5 HP ਦਾ ਕਨੈਕਸ਼ਨ ਕਰਾਇਆ ਹੋਇਆ ਜੀ। ਉਹਨਾਂ ਨਾਲ ਮਿਲਦੇ ਆ, ਉਹ ਆਪਣੇ ਜ਼ਬਾਨੀ ਦੱਸਣਗੇ ਕਿੰਨੇ ਫੁੱਟ ਤੇ ਵਾਟਰ ਲੈਵਲ ਆ ਜੀ, ਤਾਂ ਕਨੈਕਸ਼ਨ ਕਿਵੇਂ ਲੱਗਿਆ ਇਹਨਾਂ ਨੂੰ, ਆਪਣੇ ਵੱਲੋਂ ਕੰਮ ਕੀਤਾ ਹੋਇਆ ਜੀ। ਆਓ ਮਿਲਾਉਣੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਵਾਰੀ ਤੁਸੀਂ ਥੋੜ੍ਹਾ ਜਿਹਾ ਜਾਣਕਾਰੀ ਦਿਓਗੇ ਜੀ, ਆਪਣੇ ਵਾਟਰ ਲੈਵਲ ਕਿੰਨੇ ਫੁੱਟ ਤੇ ਹੈ ਤੇ ਜੀ ਆਪਣੇ ਸਵੇਰ ਚੱਲਣ ਦੀ ਟਾਈਮਿੰਗ ਤੇ ਸ਼ਾਮ ਨੂੰ, ਤੇ ਬਾਕੀ ਆਪਣੇ ਜਿਹੜਾ ਕੰਮ ਕੀਤਾ ਤੁਹਾਨੂੰ ਕਿਵੇਂ ਲੱਗਿਆ ਜੀ?
15 ਫੁੱਟ ਦੇ ਵਾਟਰ ਲੈਵਲ ਹੈ ਜੀ।
15 ਫੁੱਟ ਤੇ ਜੀ।
ਹਾਂ, 7 ਵਜੇ ਚੱਲ ਪੈਂਦੀ ਸੁਬਾਹ ਜੀ, ਲੇਟ ਹੋ ਜਾਈ ਚੱਲ ਤਾਂ ਨਹੀਂ ਭਾਵੇਂ।
ਸਵੇਰ 7 ਵਜੇ ਚੱਲ ਪੈਂਦੀ ਹੈ ਜੀ। ਠੀਕ ਹੈ ਜੀ। ਉਹ 7 ਵਜੇ ਤੋਂ ਪਹਿਲਾਂ ਸੁਣਿਆ ਚੱਲ ਪੈਂਦੀ ਹੈ ਜੀ।
ਹਾਂ, ਚੱਲ ਪੈਂਦੀ ਹੈ ਜੀ।
ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਚੱਲ ਰਹੀ ਹੈ ਜੀ?
ਸ਼ਾਮ ਨੂੰ 6 ਵੱਜ ਜਾਂਦੇ ਜੀ।
ਜਿਹੜਾ ਹਾਲ ਦੀ ਘੜੀ ਆਪਣੇ ਕੋਲ ਟਾਈਮ ਹੈਗਾ ਜੀ, ਜਿਸ ਤਰ੍ਹਾਂ ਇਹ ਤੋਂ ਅੱਗੇ ਟਾਈਮ ਗਰਮ ਉਹ ਤਾਂ ਉਹ ਸ਼ਾਮ ਦੇ 7:30 ਵਜੇ ਤੱਕ ਹੀ ਸ਼ਾਮ ਨੂੰ ਚੱਲਦੀ ਹੈ।
ਹਾਂ, 6 ਵੱਜ ਜਾਂਦੇ। ਹਾਂ, ਉਹ ਵੱਡਾ ਹੁੰਦਾ ਦਿਨ ਦਾ ਉਦੋਂ। ਹਾਂ, ਉਦੋਂ ਤਾਂ ਵੱਜ ਹੀ ਜਾਂਦੇ ਜੀ।
ਤੇ ਜਿਹੜਾ ਆਪਣਾ ਸਟਰਕਚਰ ਲੱਗਿਆ ਜੀ, ਤੁਹਾਨੂੰ ਪਤਾ ਹੀ ਹੈਗਾ, ਤੁਹਾਡੇ ਆਂਢ ਗੁਆਂਢ ਹੋਰ ਵੀ ਆਪਾਂ ਵੇਖਦੇ ਆ ਜੀ, ਤੇ ਕਿਸ ਤਰ੍ਹਾਂ ਲੱਗਿਆ ਆਪਣਾ ਕੀਤਾ ਹੋਇਆ ਕੰਮ ਜੀ?
ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ। ਹਾਂ, ਬਹੁਤ ਵਧੀਆ ਲੱਗਿਆ ਜੀ।
ਹੋਰ ਵੀ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ, ਦੱਸਣਾ ਚਾਹੁੰਦੇ ਹੋ ਤੁਸੀਂ?
ਬਹੁਤ ਵਧੀਆ, ਕਾਕਾ ਸਟੋਰ ਬਹੁਤ ਵਧੀਆ ਕੰਮ ਕਰਦੇ ਆ ਜੀ, ਇਹਨਾਂ ਦਾ ਕਰਵਾਓ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ,
ਜੇ ਕੋਈ ਕਿਸੇ ਤਰ੍ਹਾਂ ਦੀ ਸੇਵਾ ਤੁਹਾਨੂੰ ਜ਼ਰੂਰਤ ਹੈ, ਜਦੋਂ ਮਰਜ਼ੀ ਯਾਦ ਕਰੋ।
ਨਹੀਂ, ਪਾਣੀ ਪੂਣੀ ਬਹੁਤ ਵਧੀਆ ਬਣਿਆ, ਮੈਂ ਕਹਿ ਦਈਏ ਬਾਣ ਜ਼ਿਆਦੇ ਕਰਕੇ ਹੁਣ ਵੱਡਾ ਕਰਾ ਲਿਆ।
ਹਾਂਜੀ। ਅੱਛਾ ਜੀ, ਜਿਹੜਾ ਤੁਸੀਂ 3 HP ਦਾ ਜਦੋਂ ਇਹ ਕਨੈਕਸ਼ਨ ਸੀਗਾ, ਤੁਸੀਂ ਵਧਾਇਆ, ਵਾਹਨ ਵਧਾਉਣ ਵਾਹੀ ਵੱਧ ਕਰ ਰਹੀ ਹੈ ਇਸ ਟਾਈਮ।
ਹਾਂ ਹਾਂ, ਵੱਧ, ਹਾਂ,
ਬਾਕੀ ਤੁਸੀਂ ਝੋਨੇ ਦੀ ਫਸਲ ਕਰਦੇ ਹੋ।
ਝੋਨੇ ਦੀ ਫਸਲ ਲੈਣੀ ਹੈ ਜੀ।
ਠੀਕ ਹੈ ਜੀ।
ਪਾਣੀ ਤਾਂ ਉਹ ਵੀ ਬਹੁਤ ਸਾਡੇ।
ਅੱਛਾ ਜੀ, ਪਹਿਲਾਂ ਵੀ 4 ਇੰਚੀ ਫੁੱਲ ਪਾਣੀ ਪ੍ਰੈਸ਼ਰ ਦਾ ਸੀਗਾ ਜੀ, ਤੇ ਹੁਣ ਇਹਨਾਂ ਕਿੰਨੇ ਕਿੱਲਿਆਂ ਦੀ ਵਾਹੀ ਕਰ ਰਹੇ ਆ ਫ੍ਰੀ?
ਹਾਂ, ਪੂਰਾ, ਹਾਂ, ਪੂਰਾ ਹੀ ਸੀ। ਹੁਣ ਕਰਾਂਗੇ 7 8 8 ਕਿੱਲਿਆਂ ਦੀ, 9 ਕਿੱਲਿਆਂ ਦੀ।
ਤੇ ਇਹ ਆਪਣੀ ਇੱਕ ਮੋਟਰ 7-8 ਕਿੱਲਿਆਂ ਨੂੰ ਬਹੁਤ ਵਧੀਆ ਚੱਲੂਗੀ ਜੀ।
ਬਹੁਤ ਵਧੀਆ ਚੱਲੂਗੀ, ਟਾਈਮ ਨਾਲ ਚਲਾ ਲੈਣਾ ਆ ਕੇ, ਬਹੁਤ ਵਧੀਆ ਚੱਲਦੀ।
ਚਲੋ ਬਹੁਤ ਵਧੀਆ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ।
ਚਲੋ ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।